ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Inder Bega ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਬਾਈ ਬਲਵੀਰ ਦੇ ਘਰੋਂ ਬਣਾ ਰਹੇ ਆ। ਬਾਈ ਬਲਵੀਰ ਦਾ ਵਪਾਰ ਦਾ ਕੰਮ ਹੈ। ਪਿੰਡ ਬਾਈ ਦਾ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਦੇ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਗੀਆਂ। ਜ਼ਿਆਦਾਤਰ ਆ ਜਿਹੜਾ ਬਾਈ ਕੱਟੀਆਂ ਹੀ ਜ਼ਿਆਦਾ ਲਿਆਉਂਦਾ ਤੇ ਕੱਟੀਆਂ ਦਾ ਵਪਾਰ ਹੀ ਕਰਦਾ ਜ਼ਿਆਦਾਤਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚਾਰ ਨਗ ਦਿਖਾ ਰਹੇ ਆਂਗੇ। ਇੱਕ ਤਾਂ ਬੱਲੀ ਕੱਟੀ ਹੈਗੀ, 2 ਨੰਬਰ ਤੇ ਖੜੀ ਆ ਜਿਹੜੀ ਮੀਣੀ ਕੱਟੀ ਹੈਗੀ, ਤੇ ਜਿਹੜੀਆਂ ਦੋ ਆ ਗਈਆਂ ਮੋਹਰਾ ਨਸਲ ਦੀਆਂ ਆਗੀਆਂ। ਬਾਕੀ ਚਾਰਾਂ ਦੀ ਡਿਟੇਲ ਆ ਜਿਹੜੀ ਆਪਾਂ ਬਾਕੀ ਬਾਈ ਤੋਂ ਲਵਾਂਗੇ। ਆਈਂ ਬਾਈ ਬਲਵੀਰ। ਹੋਰ ਕੀ ਹਾਲ ਆ?
ਵਧੀਆ ਬਾਈ, ਤੁਸੀਂ ਦੱਸੋ।
ਨਾਮ ਬਲਵੀਰ, ਬਾਕੀ ਲਗਭਗ ਸਾਰੇ ਜਾਣਦੇ ਆ ਤੈਨੂੰ।
ਹਾਂਜੀ, ਹਾਂਜੀ।
ਮੋਬਾਈਲ ਨੰਬਰ ਬੋਲ ਦੇ।
9780980503 ਜੀ।
ਪਿੰਡ ਪੂਹਲਾ ਹਨਾ?
ਪਿੰਡ ਪੂਹਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ।
ਘਰ ਕਿੱਥੇ ਜੇ ਰਹਿ ਗਿਆ ਆਪਣਾ?
ਆਪਣਾ ਦਾਣਾ ਮੰਡੀ ਦੇ ਬੈਕ ਸਾਈਡ ਵੱਡੇ।
ਦਾਣਾ ਮੰਡੀ ਪੂਹਲੇ ਕੋਲੇ।
ਹਾਂਜੀ।
ਠੀਕ ਆ। ਜਿਹੜੀ ਆਹ ਪਹਿਲੀ ਕੱਟੀ ਹੈਗੀ ਬੱਲੀ, ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ ਘੱਟੋ ਘੱਟ ਹੈਗੀ ਆ 13 ਕੁ ਮਹੀਨਿਆਂ ਦੀ ਕੱਟੀ ਆ ਬਈ।
13 ਮਹੀਨਿਆਂ ਦੀ ਆ?
ਹਾਂ, ਝੋਲੀ ਚੈੱਕ ਕਰਾ ਦੇ ਬਈ।
ਠੀਕ ਆ। 13 ਮਹੀਨਿਆਂ ਦੀ ਕੱਟੀ ਆ। ਬਾਕੀ ਤੁਸੀਂ ਝੋਲੀ ਚੈੱਕ ਕਰੋ ਬਈ, ਪੂਰੀ ਚੰਗੀ ਝੋਲੀ ਲੱਗੀ ਹੋਈ ਆ ਕੱਟੀ ਨੂੰ।
ਸਿੰਗ ਸੁੰਗ ਜਮਾਂ ਮੋੜ।
ਸਿੰਗ ਆ ਜਿਹੜੇ ਪੂਰੋਂ ਕੋਲੋਂ ਮੋੜਦੀ ਆਉਂਦੀ ਹੈਗੀ, ਫੇਸ ਕੁਆਲਿਟੀ ਪੂਰੀ ਚੰਗੀ ਹੈਗੀ। 13 ਮਹੀਨੇ ਕੱਟੀ ਦੀ ਉਮਰ ਆ। ਬਾਕੀ ਜਿਹੜਾ ਬਾਈ ਰੇਟ ਕਰਦਾ ਹੁੰਦਾ, ਰੇਟ ਫੋਨ ਤੇ ਕਰਦਾ ਹੁੰਦਾ, ਜਾਇਜ਼ ਹੁੰਦਾ ਰੇਟ। ਬਾਈ ਰੇਟ ਫੋਨ ਤੇ ਤਾਂ ਕਰਦਾ, ਕਹਿੰਦਾ ਬਾਈ ਕਈ ਵਾਰੀ ਸਾਨੂੰ ਕਿਸੇ ਵਪਾਰੀ ਬੰਦੇ ਨੂੰ ਵੀ ਦੇਣੀ ਪੈ ਜਾਂਦੀ ਹੈ, ਫਿਰ ਉਸ ਹਿਸਾਬ ਨਾਲ ਰੇਟ ਹੋ ਜਾਂਦੇ ਹੈਗੇ ਕਿ ਨਹੀਂ ਬਾਈ ਬਲਵੀਰ?
ਹਾਂ ਹਾਂ, ਸਹੀ ਗੱਲ ਹੈ।
ਠੀਕ ਹੈ। ਤੇ 2 ਨੰਬਰ ਤੇ ਆਹ ਆ ਗਈ ਬਾਈ ਮੀਨੀ ਕੱਟੀ।
ਆਹ ਸਾਲ ਕੁ ਦੀ ਆ ਬਾਈ।
ਠੀਕ ਹੈ।
ਆਹ ਦੇਖੋ, ਦੋਨੇ ਸਿੰਗ ਹਿੱਲਦੇ ਆ, ਫੁੱਲ ਹਿੱਲਦੇ ਆ। ਠੀਕ ਹੈ।
ਠੀਕ ਹੈ।
ਆਹ ਵੀ ਹਿਲਾ ਦਿੰਦਾ।
ਸਿੰਗ ਹਿੱਲਦੇ ਆ ਬਾਈ ਜ਼ਰੂਰ ਥੋੜੇ ਜਿਹੇ, ਤਾਹਾਂ ਤੋਂ ਮੋੜੂਗੀ, ਜਾਣੀ ਕਿ ਮੀਣੀ ਆ ਗਈ ਪਿਓਰ ਨੀਲੀ ਰਾਵੀ ਦੇ ਵਿੱਚ। ਦੇਖ ਲਓ ਤੁਸੀਂ, ਅੱਖਾਂ ਉੱਖਾਂ ਪੂਰੀਆਂ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰੋ। ਬਾਕੀ ਜਿਹੜੀ ਇਹਦੀ ਝੋਲੀ ਆ, ਉਹ ਤੁਹਾਨੂੰ ਆਪਾਂ ਦਿਖਾ ਦਿੰਨੇ ਆਗੇ। ਦੇਖੋ ਬਾਈ ਝੋਲੀ, ਚਾਰੇ ਹੀ ਥਣ ਹੋਣਗੇ, ਕਿਸੇ ਵੀ ਕੱਟੀ ਦੇ ਕੋਈ ਵੀ ਪੰਜਵਾਂ ਥਣ ਜਾਂ ਕੋਈ ਵੀ ਫੋਟ ਛਾਂਕ ਨਹੀਂ ਹੋਊਗੀ। ਤੇ ਜਿਹੜੀ ਬਲਵੀਰ ਆਹ ਤੀਜੀ ਕੱਟੀ ਆ, ਇਹ ਕਿੰਨੇ ਕੁ ਉਮਰ ਦੀ ਹੋਊਗੀ?
ਜਮਾਂ ਜੈਡ ਬਲੈਕ ਆ, ਆਹ ਵੀ ਸਾਲ ਕੁ ਦੀ ਆ ਬਈ।
ਸਾਲ ਦੀ ਆ, ਪਿਓਰ ਜੈਡ ਬਲੈਕ।
ਹਾਂ, pure Z black.
Pure Z black ਆ ਬਾਈ, ਸਾਲ ਦੀ ਕੱਟੀ ਹੈਗੀ। ਝੋਲੀ ਬਾਕੀ ਤੁਸੀਂ ਚੈੱਕ ਕਰੋ, ਚਾਰੇ ਥਣ ਆਗੇ, ਗੈਪ ਦੇ ਵਿੱਚ ਹੈਗਾ, ਕੋਈ ਫੋਨ ਛਾਂਕ ਨਹੀਂ। ਤੇ ਜਿਹੜੀ ਆ ਚੌਥੀ ਕੱਟੀ ਆ ਬਲਵੀਰ?
ਆਹ 11 ਮਹੀਨਿਆਂ ਦੀ ਬਈ।
11 ਮਹੀਨਿਆਂ ਦੀ। 11 ਮਹੀਨਿਆਂ ਦੀ ਕੱਟੀ ਆ ਬਾਈ। ਬਾਕੀ ਤੁਸੀਂ ਚੈੱਕ ਕਰੋ ਸਿੰਗਾਂ ਸੁੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ ਚੈੱਕ ਕਰੋ, ਪੂਰੀ ਚੰਗੀ ਹੈਗੀ।
ਆਹ ਦੇਖ ਲਓ ਜੀ, ਜਮਾਂ ਸਕਿਨ ਦੇਖੋ, ਜਮਾਂ ਪਤਲੀ ਮੁਲਾਇਮ ਕੱਪੜੇ ਵਰਗੀ ਹੈ।
ਪੂਰੀ ਚੰਗੀ ਹੈਗੀ। ਬਾਕੀ ਆ ਝੋਲੀ ਚੈੱਕ ਕਰੋ ਬਾਈ ਤੁਸੀਂ, ਚਾਰੇ ਥਣ ਆਗੇ, ਕਿਸੇ ਦੇ ਵੀ ਕੋਈ ਪੰਜਵਾਂ ਥਣ ਜਾਂ ਕੋਈ ਫੋਟ ਛਾਂਕ ਨਹੀਂ ਹੈਗੀ। ਚਾਰਾਂ ਕੱਟੀਆਂ ਦੇ ਵਿੱਚੋਂ ਕਿਸੇ ਵੀ ਵੀਰ ਨੂੰ ਕੋਈ ਕੱਟੀ ਪਸੰਦ ਆਉਂਦੀ ਆ ਤਾਂ ਵੀਰ ਬਲਵੀਰ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਬਲਵੀਰ ਫੋਨ ਨੰਬਰ ਬੋਲ।
97809 ਜੀ, 80503 ਜੀ।
ਇਹ ਬਾਈ ਦਾ ਮੋਬਾਈਲ ਨੰਬਰ ਆ ਬਾਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਵੀਰ ਨੇ ਆਪਣੇ ਤੋਂ ਕੋਈ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਧੰਨਵਾਦ ਜੀ।